ਨੌਜਵਾਨਾਂ ਦੇ ਜੋਸ਼ ਅੱਗੇ ਝੁਕ ਗਿਆ ਪ੍ਰਸ਼ਾਸਨ, ਭਾਨੇ ਸਿੱਧੂ ਦੀ ਹੋ ਰਹੀ ਹੈ ਬਿਨਾਂ ਸ਼ਰਤ ਰਿਹਾਈ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ ਜੱਟ ਬਾਬੇ ਟੈਲੀਵਿਜ਼ਨ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ 3 ਤਰੀਕ ਨੂੰ ਕਾਲ ਕੀਤੀ ਗਈ ਸੀ ਕਿ ਅੱਜ ਵੱਡਾ ਇਕੱਠ ਕਰਨਾ ਹੈ ਭਾਨੇ ਸਿੱਧੂ ਨੂੰ ਰਿਹਾ ਕਰਾਉਣ ਦੇ ਲਈ। ਪਹਿਲਾਂ 1 ਤਰੀਕ ਨੂੰ ਸਿਮਰਨਜੀਤ ਸਿੰਘ ਮਾਨ ਦਾ ਇਕੱਠ ਸੀ, ਉਹ ਇਕੱਠ ਸੀ ਜਿਹੜਾ ਰੱਖਿਆ ਗਿਆ ਸੀ, ਉਹ ਇੱਕ ਤਰ੍ਹਾਂ ਆਪਾਂ ਕਹਿ ਦਈਏ ਕਿ ਪ੍ਰਸ਼ਾਸਨ ਨੇ ਫੇਲ ਕਰ ਦਿੱਤਾ ਸੀ ਅਤੇ ਪ੍ਰਸ਼ਾਸਨ ਨੂੰ ਲੱਗ ਰਿਹਾ ਸੀ ਕਿ 3 ਤਰੀਕ ਦਾ ਵੀ ਇਸੇ ਤਰ੍ਹਾਂ ਫੇਲ ਹੋ ਜਾਵੇਗਾ। ਪਰ ਦੋਸਤੋ, ਅੱਜ ਤਾਂ ਐਦਾਂ ਲੱਗਿਆ ਕਿ ਪੂਰਾ ਪੰਜਾਬ ਹੀ ਸੜਕਾਂ ਦੇ ਉੱਪਰ ਆ ਗਿਆ ਹੋਵੇ, ਪੂਰਾ ਪੰਜਾਬ ਹੀ ਭਾਨੇ ਦੇ ਰੰਗ ਵਿੱਚ ਰੰਗਿਆ ਗਿਆ ਸੀ। ਅਤੇ ਦੋਸਤੋ, ਇਸ ਸਮੇਂ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਗਈ ਹੈ। ਨੌਜਵਾਨਾਂ ਦੀ ਜਿਹੜੀ ਮਿਹਨਤ ਸੀ, ਮਿਹਨਤ ਨੂੰ ਬੂਰ ਪਿਆ ਹੈ। ਪੰਜਾਬ ਪੁਲਿਸ ਮੰਨ ਗਈ ਹੈ ਕਿ ਭਾਨੇ ਸਿੱਧੂ ਨੂੰ ਬਿਨਾਂ ਸ਼ਰਤ ਰਿਹਾ ਕਰਾਂਗੇ। ਬਿਲਕੁਲ ਦੋਸਤੋ, ਇਸ ਸਮੇਂ ਦੀ ਵੱਡੀ ਖਬਰ ਹੈ। ਵੈਸੇ ਤਾਂ ਅੱਜ ਸਵੇਰ ਤੋਂ ਹੀ ਲੱਖੇ ਸਿਧਾਣੇ ਹੋਰਾਂ ਨਾਲ, ਕਿਸਾਨ ਆਗੂਆਂ ਦੇ ਨਾਲ ਮੀਟਿੰਗਾਂ ਚੱਲ ਰਹੀਆਂ ਸੀ ਪ੍ਰਸ਼ਾਸਨ ਦੀਆਂ ਕਿ ਅਸੀਂ ਭਾਨੇ ਨੂੰ ਕਿਸ ਤਰ੍ਹਾਂ ਰਿਹਾ ਕਰ ਸਕਦੇ ਹਾਂ। ਪਹਿਲਾਂ ਤਾਂ ਕਿਹਾ ਗਿਆ ਕਿ ਤੁਸੀਂ ਜ਼ਮਾਨਤਾਂ ਕਰਾ ਲਓ, ਪੰਜਾਬ ਪੁਲਿਸ ਜੋ ਆਪਣੇ ਵੱਲੋਂ ਬਣਦਾ ਕਰੇਗੀ। ਪਰ ਭਾਨੇ ਸਿੱਧੂ ਹੋਰਾਂ ਦੀ ਜਿਹੜੀ ਟੀਮ ਸੀ, ਲੱਖੇ ਸਿਧਾਣੇ ਹੋਰਾਂ ਦੀ ਟੀਮ ਸੀ, ਉਹ ਇੱਕੇ ਗੱਲ ਦੇ ਉੱਪਰ ਅੜੀ ਰਹੀ ਕਿ ਅਸੀਂ ਭਾਨੇ ਨੂੰ ਬਿਨਾਂ ਸ਼ਰਤ ਰਿਹਾ ਕਰਾ ਕੇ ਲੈ ਕੇ ਜਾਣਾ ਹੈ। ਅਤੇ ਦੋਸਤੋ, ਹੁਣ ਜਦੋਂ ਹਨੇਰਾ ਹੋ ਗਿਆ, ਸ਼ਾਮ ਨੂੰ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਭਾਨੇ ਸਿੱਧੂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾ ਰਿਹਾ ਹੈ। ਹੁਣ ਰਿਹਾ ਕਦੋਂ ਕੀਤਾ ਜਾ ਰਿਹਾ ਹੈ ਜਾਂ ਛੱਡ ਦਿੱਤਾ, ਇਹ ਵੀ ਤੁਹਾਨੂੰ ਦੱਸ ਦਈਏ ਕਿ ਹਾਲੇ ਛੱਡਿਆ ਨਹੀਂ ਗਿਆ ਭਾਨੇ ਸਿੱਧੂ ਨੂੰ। 5-6 ਦਿਨਾਂ ਦਾ ਸਮਾਂ ਲਿਆ ਗਿਆ ਹੈ, ਕਿਉਂਕਿ ਕਾਨੂੰਨੀ ਕਾਰਵਾਈ ਹੈ, ਕੋਰਟ ਦਾ ਕੰਮ ਹੈ। ਪੁਲਿਸ ਦਾ ਕਹਿਣਾ ਹੈ ਕਿ 5-6 ਦਿਨਾਂ ਦੇ ਵਿੱਚ ਭਾਨੇ ਦੇ ਉੱਪਰ ਜਿਹੜੀਆਂ ਧਾਰਾਵਾਂ, ਜਿਹੜੇ ਕੇਸ ਲਗਾਏ ਗਏ ਹਨ, ਉਹਨਾਂ ਨੂੰ ਹਟਾ ਲਿਆ ਜਾਵੇਗਾ। ਬਿਲਕੁਲ ਦੋਸਤੋ, ਇੱਥੇ ਲੱਖੇ ਸਿਧਾਣੇ ਨੂੰ ਬਹੁਤ ਸਾਰੇ ਲੋਕਾਂ ਨੇ ਸਵਾਲ ਕਰਿਆ ਕਿ ਅਗਰ 5-6 ਦਿਨਾਂ ਦੇ ਵਿੱਚ ਭਾਨਾ ਸਿੱਧੂ ਨਹੀਂ ਛੁੱਟਦਾ ਤਾਂ ਲੱਖੇ ਸਿਧਾਣੇ ਬਾਈ ਨੇ ਕਿਹਾ ਕਿ ਮੰਨਣਾ ਤਾਂ ਆਪਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਪੈਂਦਾ ਹੀ ਹੈ, ਕਿਉਂਕਿ ਕਾਨੂੰਨੀ ਕਾਰਵਾਈ ਹੈ। ਲੱਖਾ ਸਿਧਾਣਾ ਵੀ ਜਾਣਦਾ ਹੈ ਕਿ ਅਗਰ ਆਪਾਂ ਹੁਣੇ ਕਹੀਏ ਕਿ ਹੁਣੇ ਕੱਢ ਕੇ ਬਾਹਰ ਲਿਆਓ ਭਾਨੇ ਸਿੱਧੂ ਨੂੰ, ਤਾਂ ਹੁਣੇ ਤਾਂ ਆ ਨਹੀਂ ਸਕਦਾ। ਲੱਖੇ ਸਿਧਾਣੇ ਨੇ ਵੀ ਕਿਹਾ ਕਿ ਅਗਰ ਪ੍ਰਸ਼ਾਸਨ ਕੋਈ ਚਲਾਕੀ ਕਰੇਗਾ ਤਾਂ ਕੋਈ ਗੱਲ ਨਹੀਂ, ਅਸੀਂ ਕਿਹੜਾ ਕਿਤੇ ਵਗ ਗਏ। 4-5 ਦਿਨਾਂ ਦਾ ਆਪਾਂ ਸਮਾਂ ਦਿੰਨੇ ਆ ਪ੍ਰਸ਼ਾਸਨ ਨੂੰ, 4-5 ਦਿਨਾਂ ਦੇ ਵਿੱਚ ਆਪਾਂ ਵੇਟ ਕਰਦੇ ਹਾਂ। ਅਤੇ ਦੋਸਤੋ, ਵੈਸੇ ਤੁਹਾਨੂੰ ਦੱਸ ਦਈਏ ਕਿ ਪੱਕੀ ਕਨਫਰਮ ਖਬਰ ਹੈ, ਪ੍ਰਸ਼ਾਸਨ ਮੰਨ ਚੁੱਕਿਆ ਹੈ 4-5 ਦਿਨਾਂ ਦੇ ਵਿੱਚ ਭਾਨਾ ਸਿੱਧੂ ਸਾਡੇ ਵਿਚਕਾਰ ਹੋਵੇਗਾ ਅਤੇ ਪੁਲਿਸ ਨੇ ਲਿਖਤੀ ਰੂਪ ਦੇ ਵਿੱਚ ਦਿੱਤਾ ਹੈ ਕਿ ਅਸੀਂ ਇਹ ਇਹ ਸ਼ਰਤਾਂ ਮੰਨੀਆਂ ਨੇ, ਲੱਖੇ ਸਿਧਾਣੇ ਹੋਰਾਂ ਨੇ ਲਿਖਾ ਕੇ ਲਿਆ ਹੈ। ਬਾਕੀ ਫੇਰ ਵੀ ਲੱਖੇ ਸਿਧਾਣੇ ਹੋਰਾਂ ਨੇ ਕਿਹਾ ਹੈ ਕਿ ਅਗਰ ਪੁਲਿਸ ਕੋਈ ਚਲਾਕੀ ਕਰਦੀ ਹੈ, ਕੋਈ ਗੱਲ ਨਹੀਂ, ਅਸੀਂ ਫੇਰ ਵੀ ਇਕੱਠ ਕਰ ਸਕਦੇ ਹਾਂ। ਤਾਂ ਦੋਸਤੋ, ਇਸ ਸਮੇਂ ਦੀ ਵੱਡੀ ਖਬਰ ਸੀ ਕਿ ਭਾਨੇ ਸਿੱਧੂ ਨੂੰ ਰਿਹਾ ਕਰ ਦਿੱਤਾ, ਪਰ ਅੱਜ ਨੌਜਵਾਨਾਂ ਦੇ ਵਿੱਚ ਜੋਸ਼ ਬਹੁਤ ਹੀ ਸਵੇਰ ਤੋਂ ਹੀ ਆਪਾਂ ਨੇ ਦੇਖਿਆ। ਪੰਜਾਬ ਦਾ ਕੋਈ ਵੀ ਕੋਨਾ ਹੋਵੇ, ਕੋਨੇ-ਕੋਨੇ ਤੋਂ ਲੋਕ ਸੰਗਰੂਰ ਪਹੁੰਚਣੇ ਸ਼ੁਰੂ ਹੋ ਗਏ ਸੀ। ਇਹ ਤਾਂ ਸਵੇਰ ਤੋਂ ਹੀ ਲੱਗ ਰਿਹਾ ਸੀ ਕਿ ਜਿੱਤ ਹੋਵੇਗੀ ਭਾਨੇ ਸਿੱਧੂ ਹੋਰਾਂ ਦੀ ਜਾਂ ਲੋਕਾਂ ਦੀ। ਤਾਂ ਦੋਸਤੋ, ਇਸ ਸਮੇਂ ਦੀ ਵੱਡੀ ਖਬਰ ਸੀ।